ਸੰਗਰੂਰ ਦੇ ਸਮਾਣਾ ਰੋਡ ਤੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਸੜਕ ਦੇ ਕੰਮ ਨੂੰ ਲੈ ਕੇ ਕੁੱਲ ਛੇ ਸੌ ਤਿੰਨ ਦਰੱਖਤ ਵੱਢੇ ਜਾਣੇ ਸੀ, ਜਿਸ ਦੇ ਵਿੱਚ ਇੱਕ ਸੌ ਸਾਲਾ ਪੁਰਾਣਾ ਦਰੱਖਤ ਵੀ ਆਉਂਦਾ ਸੀ। ਜਦੋਂ ਅੱਜ ਵਣ ਵਿਭਾਗ ਵੱਲੋਂ ਇਸ ਦਰੱਖਤ ਨੂੰ ਵੱਢੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪਿੰਡ ਵਾਸੀਆਂ ਦੇ ਵੱਲੋਂ ਅੱਧ ਵਿਚਾਲੇ ਕੰਮ ਨੂੰ ਰੋਕ ਦਿੱਤਾ ਗਿਆ। ਪਿੰਡ ਬਾਲਦ ਖੁਰਦ ਦੇ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਮੁਲਾਜ਼ਮਾਂ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਇਸ ਦਰੱਖਤ ਤੋਂ ਉਹ ਕਈ ਵਰ੍ਹਿਆਂ ਤੋਂ ਛਾਂ ਲੈਂਦੇ ਆ ਰਹੇ ਹਨ। ਇਹ ਦਰੱਖਤ ਕਰੀਬ ਇੱਕ ਸੌ ਸਾਲ ਪੁਰਾਣਾ ਹੈ। ਅੱਜ ਸੜਕ ਬਣਨ ਤੇ ਮੁਲਾਜ਼ਮਾਂ ਵੱਲੋਂ ਇਸ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਉਹ ਸਖਤ ਵਿਰੋਧ ਕਰਦੇ ਹਨ। ਪਿੰਡ ਵਾਲਿਆਂ ਨੇ ਕਿੰਜ ਸਦੀ ਪੁਰਾਣੇ ਦਰੱਖਤ ਦੀ ਰਖਵਾਲੀ ਕੀਤੀ, ਦੇਖੋ ਮੌਕੇ ਦੀ ਵੀਡੀਓ।
ਵੀਰੇ, ਮੇਰਾ ਨਾਮ ਸੁੱਖੀ ਜੀ ਤੇ ਆਪਾਂ ਪਿੰਡ ਬਲਦ ਖੁਰਦ ਚੋਂ ਉਹ ਖੜ੍ਹੇ ਹਾਂ ਅੱਡੇ 'ਤੇ। ਹੁਣ ਪ੍ਰੋਟੈਸਟ ਕੀਤਾ। ਆਪਣੇ ਪੁਰਾਣਾ ਦਰਖਤ ਆ ਬਹੁਤ ਜ਼ਿਆਦਾ, ਲਗਭਗ ਸੌ ਸਾਲ ਉਮਰ ਹੋ ਗਈ ਇਹ ਦਰਖਤ ਦੀ, ਆਪਣੇ ਬਜ਼ੁਰਗਾਂ ਦੇ ਮਾਫਕ ਆ, ਹਨਾ। ਜਿਵੇਂ ਆਪਾਂ ਲਾ ਲਓ ਸਾਹਿਬ, ਅੱਜ ਕੱਲ੍ਹ ਹਰੇਕ ਕੋਈ ਕਹਿ ਰਿਹਾ ਰੁੱਖ ਲਾਓ, ਹਨਾ, ਰੁੱਖ ਐਂ ਕਰੋ, ਰੁੱਖ ਵੱਢੋ ਨਾ, ਐਂ ਕਰੋ, ਪਰ ਮੂਹਰੇ ਕੋਈ ਨਹੀਂ ਹੋਣਾ ਚਾਹੁੰਦਾ। ਹੁਣ ਐਡੇ ਐਡੇ ਦਰਖਤ ਹੋ ਰਹੇ ਨੇ ਜਿਹੜੇ, ਇਹਨਾਂ ਨੂੰ ਸਾਰੇ ਵੱਢਣ ਤੇ ਹੋ ਰਹੇ ਨੇਗੇ। ਬਾਈਆਂ ਨਾਲ ਆਪਾਂ ਉਹ ਕਿਹਾ ਸੀ, ਬਾਈਆਂ ਨਾਲ ਗੱਲ ਕੀਤੀ ਸੀ, ਬਾਈ ਕਹਿੰਦੇ ਅਸੀਂ ਤਾਂ ਟੈਂਡਰ ਲਿਆ ਹੋਇਆ ਜੀ, ਸਾਨੂੰ ਤਾਂ ਸਿਰਫ ਇੱਥੇ ਤੱਕ ਮਤਲਬ ਹੈ, ਇਹਨੂੰ ਵੱਢੋ, ਖਤਮ ਕਰੋ ਤੇ ਸੜਕ ਬਣਾਓ। ਹੁਣ ਜੇ ਆਪਾਂ ਐਂ ਸੜਕਾਂ ਬਣਾਉਣ ਦੇ ਪਿੱਛੇ ਲੱਗੇ ਰਹਾਂਗੇ, ਹਨਾ, ਇਹਨਾਂ ਨੂੰ ਕੌਣ ਸਾਂਭੂਗਾ? ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਤਾਂ ਹੀ ਅੱਜ ਆਪਾਂ ਇਕੱਠੇ ਹੋ ਕੇ ਇਹਨਾਂ ਖਿਲਾਫ, ਸਰਕਾਰ ਖਿਲਾਫ ਉੱਠਾਂਗੇ ਵੀ ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ, ਇਹਨਾਂ ਦੇ ਖਿਲਾਫ ਆਪਾਂ ਨੂੰ ਖੜ੍ਹੇ ਹੋਣ ਦੀ ਜ਼ਰੂਰਤ ਆ, ਤਾਂ ਹੀ ਆਪਣਾ ਕੁਝ ਬਣੂਗਾ। ਨਹੀਂ ਤਾਂ ਇਹ ਸਾਰੀਆਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਇਹ ਸਭ ਕੁਝ ਦੇਖਣ ਨੂੰ ਮਿਲਣਾ ਹੀ ਨਹੀਂ ਹੈਗਾ।
ਸਿਆਸੀ ਵਿਦਵਾਨ ਤਾਂ ਲਗਾਤਾਰ ਦਰਖਤ ਲਗਾ ਰਹੇ ਨੇ, ਰੁੱਖ ਲਗਾਉਂਦੇ ਗਲਤ ਆ।
ਵੀਰੇ, ਲਗਾਉਣ ਨੂੰ ਤਾਂ ਸਾਰੇ ਵੋਟਾਂ ਬਟੋਰਨ ਵਾਸਤੇ ਤਾਂ ਸਭ ਕੁਝ ਕਰਦੇ ਨੇ। ਵੋਟਾਂ ਵੇ- ਹੁਣ ਵੋਟਾਂ ਆ ਰਹੀਆਂ ਨੇ, ਸਾਰਿਆਂ ਨੇ ਕਹਿ ਦੇਣਾ ਸਾਨੂੰ ਵੋਟ ਪਾਓ ਜੀ, ਅਸੀਂ ਪਿੰਡ ਦਾ ਆਹ ਕਰਾਂਗੇ, ਵਾਹ ਕਰਾਂਗੇ। ਹੁਣ ਜਿਹੜੇ ਪਿੰਡ ਦੀਆਂ ਸੱਥਾਂ ਨੇ, ਉਰੇ ਲਗਭਗ ਆ ਕੇ ਪੁਰਾਣੇ ਬਜ਼ੁਰਗ ਆਪਣੇ ਅਹ, ਬੈਠਦੇ ਨੇਗੇ, ਹਨਾ, ਬਹੁਤ ਜ਼ਿਆਦਾ ਛਾਂ ਆ, ਹਨਾ, ਨੈਚੁਰਲ ਬਿਊਟੀ ਆ ਇਹ।
ਕਿੰਨਾ ਕੁ ਸਾਲ ਹੋ ਗਏ ਹੋਣਗੇ ਇਹਨੂੰ ਵੱਡੇ ਹੋਣ ਨੂੰ, ਜੇ ਕਹਿੰਦੇ ਵੀ ਦੁਬਾਰਾ ਵੀ ਲਾਉਣੇ ਆ?
ਦੇਖੋ ਜੀ, ਮੈਂ ਮੈਨੂੰ ਜਿੱਥੇ ਤੱਕ ਮੈਨੂੰ ਪਤਾ ਜੀ, ਮੇਰੇ ਜਨਮ ਤੋਂ ਤੇ ਬਹੁਤ ਸਾਲ ਪਹਿਲਾਂ ਦਾ ਤੇ ਪਜਾ- ਅ, ਪੁਰਾਣੇ ਬਜ਼ੁਰਗਾਂ ਤੋਂ ਪਤਾ ਲੱਗਦਾ ਵੀ ਲਗਭਗ ਸੌ ਸਾਲ ਦੇ ਕਰੀਬ ਉਮਰ ਹੈਗੀ ਆ ਜੀ।
ਤਾਂ ਦੁਬਾਰਾ ਇਦਾਂ ਦਾ ਕਰ ਸਕਦੇ ਨੇ ਜੇ ਦੁਬਾਰਾ ਵੀ ਲਾਉਣ?
ਵੀਰੇ, ਰੱਬ ਦਾ ਨਾਂ ਰਿਹਾ ਜੀ। ਇਹ ਤਾਂ ਹੁਣ ਜੇ ਅੱਜ ਲਾ ਰਹੇ ਹਾਂ ਆਪਾਂ ਦਰਖਤ, ਕਿੱਥੇ ਸੌ ਸਾਲ ਕਿਹਨੇ ਦੇਖਿਆ ਸੌ ਸਾਲ? ਤੁਸੀਂ ਦੇਖਿਆ ਹੋਣਾ ਨਾ, ਬਾਈਆਂ ਨੇ ਦੇਖਿਆ ਹੋਣਾ ਨਾ। ਹੁਣ ਜਿਹੜੇ ਪੁਰਾਣੇ ਬਜ਼ੁਰਗ ਨੇ, ਇਹਨਾਂ 'ਚ ਵੀ ਸੌ ਸਾਲ ਦਾ, ਸੌ ਚੋਂ ਇੱਕ ਦਾ ਬੰਦਾ ਸੌ ਸਾਲ ਦਾ ਹੁੰਦਾ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਹ ਚੀਜ਼ ਆਪਾਂ ਨੇ ਇਹ ਸੌ ਸਾਲ ਦਾ ਦਰਖਤ ਹੋ ਗਿਆ, ਜਿਨ੍ਹਾਂ ਨੂੰ ਪਤਾ ਹੁੰਦਾ।
ਤਾਂ ਹੁਣ ਕੀ ਮੰਗ ਕਰਦੇ ਹੋ?
ਵੀਰੇ, ਅਸੀਂ ਇਹ ਮੰਗ ਕਰਦੇ ਹਾਂ ਵੀ ਜਿਵੇਂ ਇਹ ਪੁਰਾਣੇ ਦਰਖਤ ਨੇ, ਇਹਨਾਂ ਦੀ ਕਟਾਈ ਰੋਕੀ ਜਾਵੇ। ਜਿੱਥੇ ਤੱਕ ਹੋ ਸਕਦਾ ਸੜਕ ਦੀ ਰੌਲਾ ਥੋੜ੍ਹਾ ਜਿਹਾ ਘਟਾ ਕੇ ਵੀ ਹੋ ਜਾਂਦਾ, ਕਿੰਨਾ ਕੁ ਫੁੱਟ ਜਗ੍ਹਾ ਨਾਲ।
ਦੱਸ ਰਹੇ ਨੇ।
ਵੀ ਹੁਣ ਤੱਕ ਛੇ ਸੌ ਨੱਬੇ ਦੇ ਕਰੀਬ ਜਿਹੜੇ ਦਰਖਤ ਅਸੀਂ ਵੱਢੇ ਨੇ, ਤਾਂ ਪਹਿਲਾਂ ਕਿਉਂ ਨਹੀਂ ਰੋਕਿਆ ਜਿਹੜਾ ਹੁਣ ਦਰਖਤ ਵੱਢਣ ਤੇ ਰੋਕਿਆ ਜਾ ਰਿਹਾ?
ਵੀਰੇ ਦੇਖੋ, ਛੋਟੇ ਦਰਖਤ ਹੁੰਦੇ ਨੇ ਜਿਹੜੇ, ਉਹਨਾਂ ਦਾ ਓਨਾ ਦੁੱਖ ਨਹੀਂ ਲੱਗਦਾ, ਕਿਉਂ ਉਹ ਸਾਲ ਦੋ ਸਾਲ ਨੂੰ ਫਿਰ ਵੀ ਹੋ ਜਾਂਦੇ ਨੇ। ਹੁਣ ਜਿਹੜੇ ਇਹ ਦਰਖਤ ਨੇ, ਇਹ ਹੁਣ ਸਾਲ ਦੋ ਸਾਲ ਵਾਲੇ ਤਾਂ ਹੈ ਨਹੀਂ ਜੀ। ਹੁਣ ਸੌ ਸਾਲ ਉਮਰ ਹੋ ਗਈ ਇਹਦੀ, ਸੌ ਸਾਲ ਤੱਕ ਕਿਹਨੇ ਦੇਖਿਆ ਵੀ ਹਾਂ ਅੱਗੇ ਸੌ ਸਾਲ ਨੂੰ ਐਡਾ
ਤਾਂ ਦਸ ਮਿੰਟ ਲੱਗੇ ਤੇ ਪਰ
ਬਹੁਤ ਸਾਲ ਲੱਗ ਜਾਣਗੇ। ਸੌ ਸਾਲ, ਉਹੀ ਗੱਲ ਕਰ ਰਹੇ ਨੇ ਵੀਰੇ। ਹੁਣ ਆਪਣਾ ਸੌ ਸਾਲ ਕਦੋਂ ਆਇਆ? ਕਿਹਨੇ ਐਡੇ ਦਰਖਤ ਦੇਖਣੇ ਨੇ? ਹੁਣ ਜਿਹੜੀਆਂ ਆਪਣੀਆਂ ਨਵੀਆਂ ਪੀੜ੍ਹੀਆਂ ਨੇ, ਉਹਨਾਂ 'ਚੋਂ ਕੌਣ ਸੌ ਸਾਲ ਤੱਕ ਜੀਣ ਵਾਲਾ? ਜਿਹੜੇ ਹਿਸਾਬ ਦੇ ਹੁਣ ਨਸ਼ੇ ਚੱਲ ਰਹੇ ਨੇ, ਨਸ਼ਿਆਂ ਨੇ ਸਾਰਾ ਖਾ ਲਏ, ਕੋਈ ਨਹੀਂ ਜਾਂਦਾ ਇੱਥੇ ਤੱਕ।
ਅ, ਮਾਮਲਾ
ਇਹ ਮਾਮਲਾ ਸਰ ਹੈ ਜੀ, ਇਹ ਟੋਟਲ ਨਾ ਜਿਹੜੇ ਸਮਾ ਆਪਣੇ ਭਵਾਨੀਗੜ੍ਹ ਤੋਂ ਸਮਾਣਾ ਰੋਡ ਜਾਂਦੀ ਸੀ, ਇਹਦੇ ਵਿੱਚ ਟੋਟਲ ਛੇ ਸੌ ਤਿੰਨ ਰੁੱਖਾਂ ਦੀ ਲਿਸਟ ਬਣੀ ਸੀ, ਜੇ ਕਿ ਕਬਜ਼ਾ ਵੀ ਹੋ ਚੁੱਕਿਆ ਸੀ। ਠੇਕੇਦਾਰ ਵੱਲੋਂ ਇਹ ਲਾਟ ਖਰੀਦਿਆ ਗਿਆ ਸੀਗਾ ਟੈਂਡਰ ਦੇ ਰਾਹੀਂ। ਉਸ ਤੋਂ ਬਾਅਦ ਬਾਕੀ ਇੱਕ ਰੁੱਖ ਪਿੰਡ ਦੇ ਨੇੜੇ ਜੋ ਕੋਈ ਹੈਗਾ, ਪਿੰਡਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਹੈ ਕਿ ਇਹ ਰੁੱਖ ਸਾਡੇ ਵਾਸਤੇ ਇਹ ਸੱਟ ਦਿਓ, ਪਰ ਅਸੀਂ ਆਪਦੀ ਪੋਸਟ ਮੁਤਾਬਕ ਤਾਂ ਅਸੀਂ ਤਾਂ ਇਹ ਕੰਮ ਨਹੀਂ ਕਰਦੇ। ਸਾਡੇ ਉੱਚ ਅਧਿਕਾਰੀ ਇਸ ਦੀ ਪ੍ਰਵਾਨਗੀ ਦੇ ਸਕਦੇ ਨੇ ਜਾਂ ਵੀ ਐਂਡ ਆਰ ਵੱਲੋਂ ਸਾਂਝੀ ਇੰਸਪੈਕਸ਼ਨ ਕਰਕੇ, ਠੀਕ ਹੈ, ਇਹ ਲਿਸਟਾਂ ਬਣਾਈਆਂ ਗਈਆਂ ਸੀ। ਬਾਕੀ ਜਿਹੜਾ ਅ, ਛੱਡ ਸਕਦੇ ਨੇ ਵੀ ਐਂਡ ਆਰ ਦੇ ਤੇ ਲੈਟਰ ਮੁਤਾਬਕ ਉਸ ਤੋਂ ਬਾਅਦ ਛੱਡ ਸਕਦੇ ਹਾਂ।
ਹੁਣ ਤੱਕ ਸਰ ਕਿੰਨੇ ਕੁ ਦਰਖਤ ਨੇ ਜਿਹੜੇ ਵੱਢੇ ਗਏ?
ਹੁਣ ਤਕਰੀਬਨ ਟੋਟਲ ਛੇ ਸੌ ਤਿੰਨ ਰੁੱਖਾਂ ਦੀ ਬਣੀ ਸੀ, ਅ, ਉਹਦੇ ਵਿੱਚੋਂ ਇਹ ਪੰਜ ਕੁ ਰੁੱਖ ਬਾਕੀ ਬਚਦੇ ਨੇ ਬਾਕੀ।
ਸਰ, ਜਿਹੜੇ ਮਹਿਕਮੇ ਵੱਲੋਂ ਦਰਖਤ ਵੱਢੇ ਜਾ ਰਹੇ ਤਾਂ ਉਹਨੂੰ ਲੈ ਕੇ ਨਵੇਂ ਰੁੱਖ ਲਗਾਉਣ ਦੀ ਕੋਈ ਹੋਈ ਹੈ ਜਾਂ ਇਹਨਾਂ ਨੂੰ ਲੈ ਕੇ?
ਨਹੀਂ ਨਹੀਂ, ਉਹ ਹੁੰਦੀ ਰਹਿੰਦੀ ਹੈ। ਉਹ ਫ- ਅ, ਆਪਣੇ ਵਣ ਮੰਡਲ ਸੰਗਰੂਰ, ਵਣ ਮੰਡਲ ਅਫਸਰ ਸੰਗਰੂਰ, ਉਹਨਾਂ ਕੋਲੇ ਕੇਸ ਇਹ ਸੈਂਟਰ ਗਵਰਨਮੈਂਟ ਦਾ ਆਉਂਦਾ ਹੈ। ਉਹਨਾਂ ਨੇ ਅੱਗੇ ਇਹ ਜਗ੍ਹਾ ਤੈਅ ਕਰਨੀ ਤੇ ਵੀ ਕਿੱਥੇ ਇਹ ਸਾਡੇ ਪ੍ਰੋਜੈਕਟ ਹੁੰਦਾ, ਪ੍ਰੋਜੈਕਟ ਦੇ ਅਗੇਂਸਟ ਅੱਗੇ ਕਿੱਥੇ ਪਲਾਂਟੇਸ਼ਨ ਕਰਵਾਉਣੀ।
ਪੰਜਾਹ ਸਾਲ ਪੁਰਾਣਾ ਰੁੱਖ ਦੱਸਿਆ ਜਾ ਰਿਹਾ, ਤਾਂ ਇਹਨੂੰ ਕਿਤੇ ਹੋਰ ਜਗ੍ਹਾ ਲਾਉਣ ਦਾ ਸੋਚਿਆ ਗਿਆ?
ਹਾਂ ਹਾਂ ਬਿਲਕੁਲ ਬਿਲ ਬਿਲਕੁਲ ਇਹ ਕੰਪਨਸੈਂਟਰੀ ਦਾ ਸਾਡਾ ਕੇਸ ਹੁੰਦਾ ਹੈ। ਉਹ ਰੋਡ ਕਲੀਅਰ ਦੱਸਣਾ ਹੁੰਦਾ ਹੈ ਆਪਣੇ ਵਣ ਮੰਡਲ ਸੰਗਰੂਰ ਜੀ ਵੱਲੋਂ, ਉੱਚ ਅਧਿ- ਅਧਿਕਾਰੀਆਂ ਵੱਲੋਂ ਵੀ ਇਹਦੇ ਇਹਦੇ ਅਗੇਂਸਟ ਪਲਾਂਟੇਸ਼ਨ ਕਿੱਥੇ ਲਗਾਉਣੀ ਹੈ।
ਹੁਣ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ?
ਹਾਂ। ਨਹੀਂ, ਮੇਰੇ ਤਾਂ ਮੇਰੇ ਸੀਨੀਅਰ ਅਫਸਰ ਨਾਲ ਹੋਈ ਸੀ, ਜਿਨ੍ਹਾਂ ਨਾਲ ਜਿਨ੍ਹਾਂ ਵੱਲੋਂ ਸੈਂਕਸ਼ਨ ਕਰਕੇ ਲਿਸਟਾਂ ਸਾਨੂੰ ਦਿੱਤੀਆਂ ਗਈਆਂ ਸੀਗਾ। ਹਾਂ।